ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਦਾ ਧੰਨਵਾਦ ਹੈ, ਆਪਨੇ ਮੇਰੀ ਡਿਊਟੀ ਲਗਾਈ ਇਸ ਟੌਪਿਕ ਤੇ ਬੋਲਣ ਦੀ। ਮੈਂ ਇੱਕ ਦੋ ਸੱਜਣਾਂ ਨੂੰ ਜਦੋਂ ਦੱਸਿਆ ਕਿ ਮੈਂ ਇਸ ਟੌਪਿਕ ਤੇ ਬੋਲਣਾ ਹੈ, ਤੇ ਉਹ ਕਹਿਣ ਲੱਗੇ ਇਕਸੁਰਤਾ ਆ ਹੀ ਨਹੀਂ ਸਕਦੀ। ਪਰ ਚਲੋ, ਕਿਉਂਕਿ ਦਿਮਾਗ ਅਲੱਗ-ਅਲੱਗ ਨੇ, ਫੀਲਿੰਗਸ ਅਲੱਗ-ਅਲੱਗ ਨੇ, ਤੇ ਇਕਸੁਰਤਾ ਲਿਆਉਣੀ ਬੜੀ ਔਖੀ ਹੈ, ਤੇ ਉਹ ਕਹਿੰਦੇ ਨਾ ਹੀ ਅਟੈਂਪਟ ਕਰਨੀ ਚਾਹੀਦੀ ਹੈ। ਪਰ ਮੈਂ ਸਮਝਦੀ ਹਾਂ ਕਿ ਇਹ ਇਕਸੁਰਤਾ ਲਿਆਉਣ ਦਾ, ਐਟਲੀਸਟ ਦਿਮਾਗੀ ਤੌਰ ਤੇ ਇਕਸੁਰਤਾ ਲਿਆਉਣ ਦਾ ਇੱਕ ਤਰੀਕਾ, ਗੁਰਬਾਣੀ ਤੇ ਕਹਿੰਦੀ ਇੱਕਾ ਬਾਣੀ, ਇੱਕੋ ਗੁਰ, ਇੱਕੋ ਸ਼ਬਦ ਵਿਚਾਰ। ਜਿੱਥੇ ਇੱਕੋ ਗੁਰ ਹੈ, ਇੱਕੋ ਬਾਣੀ ਸਾਡਾ ਗੁਰੂ ਹੈ, ਤੇ ਗੁਰਬਾਣੀ ਗੱਲ ਵੀ ਇੱਕ ਇੱਕ ਦੀ ਕਰਦੀ ਹੈ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਦੂਜੇ ਭਾਉ ਦੀ ਗੱਲ ਤਾਂ ਗੁਰਬਾਣੀ ਕਰਦੀ ਹੋਈ ਨਹੀਂ। ਦੂਜੇ ਭਾਏ ਅਗਿਆਨ ਦੁਹੇਲਾ। ਜਦੋਂ ਦੂਜੇ ਭਾਏ ਵਿੱਚ ਪੈ ਜਾਂਦੇ ਆ ਤੇ ਫਿਰ ਅਗਿਆਨੀ ਬਣ ਜਾਂਦੇ ਆ। ਸੋ ਇੱਕੋ ਦੇ ਭਾਉ ਵਿੱਚ ਰਹਿਣਾ, ਪਰ ਉਹ ਕਿਵੇਂ ਰਹਿਣਾ ਹੈ, ਉਹਦੇ ਲਈ ਸਾਨੂੰ, ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਦੇ ਜਵਾਬ ਗੁਰਬਾਣੀ ਵਿੱਚੋਂ ਹੀ ਲੱਭੇ ਜਾਣ ਕਿ ਕਿਵੇਂ ਇਕਸੁਰਤਾ, ਜਿੰਨੀ ਵੱਧ ਤੋਂ ਵੱਧ ਇਕਸੁਰਤਾ ਲਿਆਂਦੀ ਜਾ ਸਕਦੀ ਹੈ, ਤਾਂ ਉਹ ਕੀ ਤਰੀਕਾ ਹੈ ਇਕਸੁਰਤਾ ਲਿਆਉਣ ਦਾ। ਵੈਸੇ ਤੇ ਬੜੇ ਵੱਡੇ ਵੱਡੇ ਵਿਦਵਾਨ ਉਹ ਕਰਦੇ ਨੇ, ਆਪ ਹੀ ਆਪਣੇ ਇਸ ਗੱਲ ਵਿੱਚ ਸ਼ਾਨ ਸਮਝਦੇ ਹਨ ਕਿ ਅਸੀਂ ਇੱਕ ਤੁਕ ਦੇ ਅਸੀਂ ਕਈ ਕਈ ਅਰਥ ਕਰ ਸਕਦੇ ਹਾਂ। ਤੇ ਇਹ ਵੀ ਸਮਾਂ ਰਿਹਾ ਹੈ। ਜਾਂ ਕੁਛ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ ਹੈ ਕਿ ਅਸੀਂ ਜੀ ਨਵੇਂ ਨਵੇਂ ਅਰਥ ਅਸੀਂ ਲੱਭੀਏ। ਨਵੇਂ ਅਰਥ ਲੱਭਣ ਦੇ ਵਿੱਚ ਅਸੀਂ ਬੜਾ, ਅਸੀਂ ਭਰਮ ਭੁਲੇਖਿਆਂ ਵਿੱਚ ਪਾ ਰਹੇ ਹਾਂ ਨਵੇਂ ਅਰਥ ਦੇ ਲੱਭਣ ਦੇ ਵਿੱਚ। ਹੁਣ ਅਸੀਂ ਦੇਖੀਏ ਕਿ ਗੁਰਬਾਣੀ ਕਿਵੇਂ ਪੜ੍ਹਨੀ ਹੈ ਅਸੀਂ। ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਕਹਿੰਦੀ ਹੈ, ਰਸ ਰਸ ਗੁਣ ਗਾਵੋ ਹਿਰਦੇ ਠਾਕੁਰ ਕੇ, ਮੋਰੇ ਹਿਰਦੈ ਬਸੋ ਗੋਪਾਲ। ਗੁਰਬਾਣੀ ਕਿਵੇਂ ਗਾਣੀ ਹੈ? ਰਸਿਕ ਰਸਿਕ ਗੁਣ ਗਾਵੇ ਗੋਬਿੰਦ। ਗੁਰਬਾਣੀ ਦਾ ਰਸ ਲੈ ਕੇ ਗੁਰਬਾਣੀ ਦਾ ਆਨੰਦ ਮਾਣਨਾ ਹੈ। ਜਿੰਨੀ ਦੇਰ ਤੱਕ ਅਸੀਂ ਗੁਰਬਾਣੀ ਦਾ ਆਨੰਦ ਨਹੀਂ ਮਾਣਦੇ, ਅਸੀਂ ਇਸ ਦੇ ਭਾਵ ਨਹੀਂ ਸਮਝ ਸਕਾਂਗੇ। ਜਦੋਂ ਦਿਮਾਗ ਉੱਤੇ ਪ੍ਰੇਮ ਨਾਲੋਂ ਦਿਮਾਗ ਭਾਰੀ ਹੋ ਗਿਆ, ਅਕਲ ਭਾਰੀ ਹੋ ਗਈ, ਜਦੋਂ ਪ੍ਰੇਮ ਦੇ ਨਾਲੋਂ, ਰਸ ਦੇ ਨਾਲੋਂ, ਬਾਣੀ ਦੇ ਰਸ ਨਾਲੋਂ ਜਦੋਂ ਅਕਲ ਭਾਰੀ ਹੋ ਗਈ, ਤਾਂ ਕਈ ਤਰ੍ਹਾਂ ਦੇ, ਜਿਵੇਂ ਅਸੀਂ ਆਮ ਲਿਟਰੇਚਰ ਪੜ੍ਹੋ, ਇੱਕ ਪੋਇਮ ਪੜ੍ਹੋ ਤੇ ਉਹਦੇ ਕਈ ਕਈ ਅਰਥ, ਆਲੋਚਨਾ ਕਰਨ ਵਾਲੇ ਕਈ ਕਈ ਅਰਥ ਕੱਢ ਲੈਂਦੇ ਨੇ। ਉਸ ਤਰ੍ਹਾਂ ਹੀ ਅਸੀਂ ਇਹ ਸਾਰੀ ਪ੍ਰੋਬਲਮ ਉੱਥੋਂ ਸਟਾਰਟ ਹੋਈ ਹੈ ਕਿ ਅਸੀਂ ਗੁਰਬਾਣੀ ਲਿਟਰੇਚਰ ਹੈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬੜਾ ਉੱਚ ਦਰਜੇ ਦਾ ਲਿਟਰੇਚਰ ਹੈ, ਪਰ ਅਸੀਂ ਇਹਨੂੰ ਆਮ ਲਿਟਰੇਚਰ ਦੀ ਤਰ੍ਹਾਂ ਪੜ੍ਹਨਾ ਸ਼ੁਰੂ ਕਰ ਦਿੱਤਾ, ਆਲੋਚਨਾਤਮਕ ਬਿਰਤੀ ਦੇ ਨਾਲ ਪੜ੍ਹਨਾ ਸ਼ੁਰੂ ਕਰ ਦਿੱਤਾ। ਜਦੋਂ ਕਿ ਗੁਰਬਾਣੀ ਕਹਿੰਦੀ ਹੈ ਕਿ ਕਿਵੇਂ ਪੜ੍ਹਨਾ ਚਾਹੀਦਾ ਹੈ।
ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਗੁਰਬਾਣੀ ਅਸੀਂ ਪੜ੍ਹਨੀ ਹੈ ਹੰਸ ਬਿਰਤੀ ਦੇ ਨਾਲ, ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦਾ ਹੈ। ਬਗਲਾ ਕਾਗ ਨਾ ਰਹੀ ਸਰਵਰ, ਜਿਹੜਾ ਸਰਵਰ ਦੇ ਕੰਢੇ ਜਿਹੜਾ ਬਗਲਾ ਹੈ, ਉਹ ਤੇ ਡੱਡੂ ਲੱਭਦਾ ਹੈ, ਤੇ ਹੰਸ ਨੇ ਜਿਹੜੇ ਉਹ ਮੋਤੀ ਲੱਭਦੇ ਨੇ, ਤੇ ਗੁਰਬਾਣੀ ਮਾਣਕ ਮੋਤੀ ਹੈ। ਇਹਦੇ ਵਿੱਚੋਂ ਮੋਤੀ ਲੱਭਣ ਦੀ ਬਿਰਤੀ ਦੇ ਨਾਲ ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ ਤੇ ਬਾਣੀ ਨੂੰ ਐਕਸਪਲੇਨ ਕਰਾਂਗੇ, ਤਾਂ ਵਾਦ ਵਿਵਾਦ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਠੀਕ ਹੈ ਕਿ ਅੱਜ ਜੇ ਮੇਰੀ ਅਧਿਆਤਮਕ ਅਵਸਥਾ, ਆਤਮਿਕ ਅਵਸਥਾ ਬਹੁਤ ਉੱਚੇ ਦਰਜੇ ਦੀ ਨਹੀਂ, ਤੇ ਮੈਂ ਲਫ਼ਜ਼ੀ ਅਰਥ ਸਮਝਾਂਗੀ, ਪਰ ਜਿਉਂ-ਜਿਉਂ ਅਧਿਆਤਮਕ ਅਵਸਥਾ, ਮਨ ਦੀ ਆਤਮਿਕ ਅਵਸਥਾ ਉੱਚੀ ਹੁੰਦੀ ਜਾਂਦੀ ਹੈ, ਤਿਉਂ-ਤਿਉਂ ਇਹਦੇ ਬਾਣੀ ਗੋਝ ਰਤਨ ਨੇ, ਇਹ ਗੋਝ ਮੀਨਿੰਗ ਇਹਦੇ ਸਮਝ ਆਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਆਮ ਲੋਕਾਂ ਨੂੰ ਨਹੀਂ ਸਮਝ ਆਉਂਦੇ, ਜਿਨ੍ਹਾਂ ਦਾ ਅਧਿਆਤਮਕ ਲੈਵਲ ਹੈ ਜਿਹੜਾ ਬਹੁਤ ਉੱਚ ਦਰਜੇ ਦਾ ਨਹੀਂ ਪਹੁੰਚ ਸਕਿਆ। ਸੋ ਅਧਿਆਤਮਕ ਲੈਵਲ ਤੇ ਜਦੋਂ ਅਸੀਂ ਪਹੁੰਚ ਗਏ, ਅਧਿਆਤਮਕ ਭਾਵਨਾ ਦੇ ਨਾਲ ਜਦੋਂ ਅਸੀਂ ਅਰਥ ਕਰਦੇ ਹਾਂ, ਤਾਂ ਭਰਮ ਭੁਲੇਖੇ ਪੈਣ ਦੀ ਗੁੰਜਾਇਸ਼ ਬਹੁਤ ਘਟ ਜਾਂਦੀ ਹੈ। ਸੋ ਗੁਰਬਾਣੀ ਕਹਿੰਦੀ ਹੈ ਕਿ ਰਸ ਨਾਲ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦਾ ਆਨੰਦ ਮਾਣੋ। ਔਰ ਸੱਚ ਇਹ ਹੈ ਕਿ ਜੇ ਆਨੰਦ ਮਾਣ ਕੇ ਗੁਰਬਾਣੀ ਪੜ੍ਹੀ ਜਾਏ, ਜੇ ਆਪਣੀ ਸੁਰਤ ਨੂੰ ਜੋੜ ਕੇ ਗੁਰਬਾਣੀ ਪੜ੍ਹੀ ਜਾਏ, ਤਾਂ ਗੁਰਬਾਣੀ ਦੇ ਅਰਥ ਗੁਰਬਾਣੀ ਵਿੱਚੋਂ ਹੀ ਮਿਲ ਜਾਂਦੇ ਹਨ। ਗੁਰਬਾਣੀ ਤਾਂ ਲਿਖੀ ਇਸ ਤਰ੍ਹਾਂ ਗਈ ਹੈ ਕਿ ਸ਼ਬਦ ਇੱਕ ਪੂਰਾ ਜਿਹੜਾ ਸ਼ਬਦ ਹੈ, ਇੱਕ ਪੂਰਾ ਐਸੇ ਹੁੰਦਾ ਹੈ, ਵਿੱਚ ਇਹ ਕੁਐਸਚਨ ਪੁੱਛਿਆ ਹੁੰਦਾ ਹੈ, ਵਿੱਚ ਉਹਦੇ ਜਵਾਬ ਦਿੱਤਾ ਹੁੰਦਾ ਹੈ, ਤੇ ਰਹਾਉ ਦੀ ਤੁਕ ਵਿੱਚ ਸੈਂਟਰਲ ਆਈਡੀਆ ਹੁੰਦਾ ਹੈ। ਸੋ ਗੁਰਬਾਣੀ ਨੂੰ ਧਿਆਨ ਨਾਲ ਜੇ ਪੜ੍ਹੀਏ ਤਾਂ ਗੁਰਬਾਣੀ ਦੇ ਅਰਥ ਆਪਣੇ ਆਪ ਹੀ ਬਾਣੀ ਦੇ ਵਿੱਚੋਂ ਹੀ ਸਮਝ ਆਣੇ ਸ਼ੁਰੂ ਹੋ ਜਾਂਦੇ ਹਨ। ਸੋ ਹੰਸ ਬਿਰਤੀ ਦੇ ਨਾਲ, ਆਲੋਚਨਾਤਮਕ ਬਿਰਤੀ ਦੇ ਨਾਲ ਨਹੀਂ, ਹਉਮੈ ਦੀ ਬਿਰਤੀ ਦੇ ਨਾਲ ਨਹੀਂ, ਦੂਜੇ ਭਾਏ ਦੀ ਬਿਰਤੀ ਦੇ ਨਾਲ ਨਹੀਂ। ਜਦੋਂ ਅਸੀਂ ਬਾਣੀ ਦੇ ਅਰਥ ਕਰਨ ਲੱਗਿਆਂ ਇਹ ਸੋਚੀਏ ਕਿ ਮੈਂ ਦੂਜੇ ਨਾਲੋਂ ਆਪਣਾ ਅਰਥ ਜ਼ਿਆਦਾ ਅੱਛੀ ਤਰ੍ਹਾਂ ਸਮਝਦਾ ਹਾਂ, ਤੇ ਆਮ ਤੌਰ ਤੇ ਦੇਖਿਆ ਜਿੱਥੇ ਵੀ ਗੁਰਬਾਣੀ ਦੇ ਸਿਰਫ ਵਿਚਾਰ ਕੀਤੀ ਜਾਂਦੀ ਹੈ ਨਾ, ਬਹੁਤੀ ਵਾਰੀ ਵਾਦ ਵਿਵਾਦ ਵਿੱਚ ਖਤਮ ਹੁੰਦੀ ਹੈ, ਕਿਉਂਕਿ ਲੋਕ ਅੜ ਜਾਂਦੇ ਹਨ ਕਿ ਇਹਦਾ ਮਤਲਬ ਇਹ ਨਹੀਂ, ਇਹ ਹੈ। ਤੇ ਗੁਰਬਾਣੀ ਤਾਂ ਕਹਿੰਦੀ ਹੈ, ਵਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਰਸਨਾ ਦੇ ਨਾਲ ਇਹ ਜਿਹੜਾ ਰਾਮ ਦਾ ਨਾਮ ਹੈ, ਵਾਹਿਗੁਰੂ ਦਾ ਨਾਮ ਹੈ, ਅਕਾਲ ਪੁਰਖ ਦਾ ਨਾਮ ਹੈ, ਉਹਦੇ ਰਸਾਇਣ ਦਾ ਆਨੰਦ ਮਾਣਨਾ ਚਾਹੀਦਾ। ਸੋ ਆਨੰਦ ਮਾਣਨ ਲਈ ਜਦੋਂ ਗੁਰਬਾਣੀ ਪੜ੍ਹੀ ਜਾਂਦੀ ਹੈ ਤਾਂ ਭਰਮ ਭੁਲੇਖੇ ਬਹੁਤ ਦੂਰ ਹੋ ਜਾਂਦੇ ਹਨ। ਪ੍ਰੇਮ ਦੇ ਨਾਲ ਜਦੋਂ ਬਾਣੀ ਪੜ੍ਹੀ ਜਾਏ ਤੇ ਪਾਖੰਡ ਪ੍ਰੇਮ ਨਾ ਪਾਈਐ, ਖੋਟਾ ਖਾਜ ਖੁਆਰ। ਪਖੰਡਾਂ ਦੇ ਨਾਲ ਪ੍ਰੇਮ ਨਹੀਂ ਪਾਇਆ ਜਾ ਸਕਦਾ। ਜੇ ਅਸੀਂ ਗੁਰਦੁਆਰੇ ਕਥਾ ਕਰਨ ਲੱਗਿਆਂ ਜਾਂ ਬਾਣੀ ਦੀ ਵਿਆਖਿਆ ਕਰਨ ਲੱਗਿਆਂ ਅਸੀਂ ਹਉਮੈ ਦੇ ਵਿੱਚ ਆ ਕੇ ਜਦੋਂ ਪਖੰਡ ਕਰੀਏ ਕਿ ਮੈਂ ਬਹੁਤ ਵੱਡਾ ਵਿਦਵਾਨ ਹਾਂ, ਤਾਂ ਉਹਦੇ ਵਿੱਚ ਭਰਮ ਭੁਲੇਖੇ, ਖੋਟਾ ਖਾਜ ਖੁਆਰ, ਫਿਰ ਖੁਆਰ ਹੋਈਦਾ, ਫਿਰ ਖੋਟੇ ਅਰਥ ਨਿਕਲਦੇ ਹਨ। ਤੇ ਜੇ ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਨ ਛਾਰ। ਸਾਡਾ ਅੰਦਰ ਪ੍ਰੇਮ ਤੋਂ ਬਿਨਾਂ ਖਾਲੀ ਹੋ ਜਾਂਦਾ ਹੈ, ਢਹਿ ਢੇਰੀ ਤਨ ਛਾਰ। ਸੋ ਗੁਰਬਾਣੀ ਪ੍ਰੇਮ ਨਾਲ ਗੁਰਬਾਣੀ ਪੜ੍ਹਨ ਦੀ ਅਵਸਥਾ ਤੇ ਜ਼ੋਰ ਦਿੰਦੀ ਹੈ, ਜਿਹੜਾ ਅਸੀਂ ਅੱਜ ਕੱਲ੍ਹ ਅਸੀਂ ਇਹਨੂੰ ਸਿਰਫ ਇੱਕ ਸਟੱਡੀ ਦਾ ਵਿਸ਼ਾ ਬਣਾ ਲਿਆ। ਸਟੱਡੀ ਦਾ ਵਿਸ਼ਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਨੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਦੀਜੈ ਦਾਨ। ਗੁਰੂ ਸਾਹਿਬ ਨੇ ਭਰਮਾਂ ਤੋਂ ਦੂਰ ਕਰਕੇ ਅਕਲ ਨੂੰ ਯੂਜ਼ ਕਰਨ ਦਾ ਬਹੁਤ ਵੱਡਾ ਉਹਨਾਂ ਨੇ ਸੰਦੇਸ਼ ਦਿੱਤਾ ਹੈ। ਪਰ ਕਿਹੜੀ ਅਕਲ ਅਸੀਂ ਵਰਤਣੀ ਹੈ? ਅਕਲ ਹੈ ਵਿਵੇਕ ਬੁੱਧ। ਗੁਰਬਾਣੀ ਕਿਤੇ ਅਕਲ ਦਾਨ ਮੰਗਦੀ ਨਹੀਂ, ਕਿਤੇ ਨਹੀਂ ਗੁਰਬਾਣੀ ਵਿੱਚ ਅਕਲ ਦਾਨ ਦੀ ਗੱਲ ਆਈ। ਗੁਰਬਾਣੀ ਵਿੱਚ ਵਿਵੇਕ ਦਾਨ ਦੀ ਗੱਲ ਆਈ ਹੈ। ਹਾਰ ਪਰਿਓ ਸੁਆਮੀ ਕੈ ਦੁਆਰੈ, ਮੈਂ ਦੀਜੈ ਬੁੱਧ ਵਿਵੇਕਾ। ਅਰਦਾਸ ਵਿੱਚ ਵੀ ਅਸੀਂ ਵਿਵੇਕ ਦਾਨ ਦੀ, ਜਿੱਥੇ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਨਾਲ ਵਿਵੇਕ ਦਾਨ ਦੀ ਵੀ ਅਸੀਂ ਗੱਲ ਕਰਦੇ ਹਾਂ। ਸੋ ਵਿਵੇਕ ਦੇ ਨਾਲ ਆਪਣਾ ਦਿਮਾਗ ਵਰਤ ਕੇ, ਪਰ ਜਦੋਂ ਦਿਮਾਗ ਪ੍ਰੇਮ ਦੇ ਉੱਤੇ ਭਾਰੀ ਪੈ ਜਾਂਦਾ, ਜਦੋਂ ਦਿਮਾਗ ਸ਼ਰਧਾ ਦੇ ਉੱਤੇ ਭਾਰੀ ਪੈ ਜਾਂਦਾ, ਉਦੋਂ ਅਰਥ ਦੇ ਅਨਰਥ ਹੋਣੇ ਸ਼ੁਰੂ ਹੋ ਜਾਂਦੇ ਹਨ। ਸੋ ਪ੍ਰੇਮ ਦੇ ਉੱਤੇ ਦਿਮਾਗ ਨੂੰ ਭਾਰੀ ਨਹੀਂ ਪੈਣ ਦੇਣਾ ਚਾਹੀਦਾ। ਪ੍ਰੇਮ ਅਪਰ ਮੋਸਟ ਹੈ। ਜੇ ਅਸੀਂ ਗੁਰੂ ਸਾਹਿਬ ਦਾ ਇਤਿਹਾਸ ਪੜ੍ਹੀਏ, ਸਾਖੀਆਂ ਵੀ ਪੜ੍ਹੀਏ ਅਸੀਂ, ਪੰਜਾਂ ਪਿਆਰਿਆਂ ਦੀ ਗੁਰੂ ਸਾਹਿਬ ਨੇ ਚੋਣ ਕੀਤੀ, ਉਹ ਚੋਣ ਕਿਸ ਆਧਾਰ ਤੇ ਕੀਤੀ ਸੀ? ਜੇ ਪੰਜ ਪਿਆਰੇ ਆਪਣਾ ਦਿਮਾਗ ਵਰਤਦੇ, ਔਰ ਬੜੇ ਲੋਕ ਸੀ ਉਸ ਵੇਲੇ ਸੰਗਤ ਵਿੱਚ ਬੈਠੇ ਸੀ, ਇਤਿਹਾਸ ਦੱਸਦਾ ਹੈ, ਜਿਨ੍ਹਾਂ ਨੇ ਆਪਣਾ ਦਿਮਾਗ ਵਰਤਿਆ, ਉਹ ਗਏ ਮਾਤਾ ਗੁਜਰੀ ਜੀ ਕੋਲ, ਸ਼ਿਕਾਇਤ ਲਗਾਉਣ ਲੱਗੇ ਕਿ ਦੇਖੋ ਤੁਹਾਡੇ ਪੁੱਤਰ ਨੂੰ ਪਤਾ ਨਹੀਂ ਕੀ ਹੋ ਗਿਆ, ਐਵੇਂ ਹੀ ਸਿੱਖਾਂ ਦੇ ਸਿਰ ਮੰਗੀ ਜਾਂਦਾ, ਸਿੱਖਾਂ ਨੂੰ ਐਵੇਂ ਹੀ ਕੁਰਬਾਨ ਕਰਨ ਲੱਗਿਆ ਹੋਇਆ, ਪਤਾ ਨਹੀਂ ਕੀ ਹੋ ਗਿਆ। ਪਰ ਜਿਨ੍ਹਾਂ ਪੰਜਾਂ ਨੇ ਸੀਸ ਦਿੱਤੇ, ਉਹਨਾਂ ਨੇ ਆਪਣਾ ਇਹ ਨਹੀਂ ਸੋਚਿਆ ਵੀ ਕਿਉਂ ਗੁਰੂ ਕਰ ਰਿਹਾ। ਉਹਨਾਂ ਦਾ ਗੁਰੂ ਤੇ ਅਟਲ ਵਿਸ਼ਵਾਸ ਸੀ। ਅਟਲ ਵਿਸ਼ਵਾਸ ਜਿਹੜਾ ਹੋਣਾ ਹੈ, ਉਹ ਪ੍ਰੇਮ ਨੂੰ ਜਨਮ ਦਿੰਦਾ। ਸੋ ਇਸੇ ਕਰਕੇ ਉਹਨਾਂ ਨੂੰ ਖਿਤਾਬ ਕੀ ਮਿਲਿਆ? ਪੰਜ ਪਿਆਰਿਆਂ ਦਾ। ਉਹਨਾਂ ਨੇ ਦਿਮਾਗ ਨਹੀਂ ਵਰਤਿਆ, ਉਹਨਾਂ ਨੇ ਗੁਰੂ ਤੋਂ ਆਪਣਾ ਆਪ ਵਾਰਨ ਦਾ, ਇੰਨਾ ਪ੍ਰੇਮ ਕਰਦੇ ਸੀ ਗੁਰੂ ਨੂੰ, ਆਪਣਾ ਆਪ ਵਾਰਨ ਦਾ ਉਹਨਾਂ ਨੂੰ ਫੈਸਲਾ ਕਰਦਿਆਂ ਦੇਰ ਨਹੀਂ ਲੱਗੀ। ਇੱਕ ਹੋਰ ਸਾਖੀ ਆਉਂਦੀ ਇਤਿਹਾਸ ਦੇ ਵਿੱਚ, ਭਾਈ ਡੱਲੇ ਦੀ ਸਾਖੀ। ਦਮਦਮਾ ਸਾਹਿਬ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਤੇ ਭਾਈ ਡੱਲੇ ਨੇ ਕਿਹਾ ਕਿ ਮੇਰੇ ਕੋਲ ਇੰਨੇ ਇੰਨੇ ਜਵਾਨ ਸੀ, ਤੁਸੀਂ ਇੰਨੇ ਦੁੱਖਾਂ ਵਿੱਚੋਂ ਨਿਕਲੇ, ਇੰਨੀਆਂ ਤੁਹਾਨੂੰ ਪ੍ਰੋਬਲਮਸ ਆਈਆਂ, ਤੁਸੀਂ ਮੈਨੂੰ ਯਾਦ ਕਰਦੇ, ਮੈਂ ਆਪਣੇ ਜਵਾਨ ਭੇਜਦਾ, ਉਹ ਤੁਹਾਡੇ ਲਈ, ਉਹ ਤੁਹਾਨੂੰ ਇਹਨਾਂ ਦੁੱਖਾਂ ਵਿੱਚੋਂ ਨਾ ਲੰਘਣ ਦਿੰਦੇ। ਤਾਂ ਸਾਨੂੰ ਪਤਾ ਇਤਿਹਾਸ ਦਾ ਕਿ ਉਸੇ ਵੇਲੇ ਇੱਕ ਸਿੱਖ ਬੰਦੂਕ ਲੈ ਕੇ ਆਇਆ, ਗੁਰੂ ਸਾਹਿਬ ਕਹਿੰਦੇ, ਮੈਂ ਬੰਦੂਕ ਟੈਸਟ ਕਰਨੀ ਹੈ, ਆਓ ਕੋਈ ਸਿੱਖ ਆਓ ਜਿਹਦੇ ਤੇ ਮੈਂ ਬੰਦੂਕ ਟੈਸਟ ਕਰਨੀ, ਇਹਦਾ ਨਿਸ਼ਾਨਾ ਠੀਕ ਹੈ ਜਾਂ ਨਹੀਂ ਹੈ। ਤੇ ਅਸੀਂ ਸਾਖੀ ਪੜ੍ਹਦੇ ਹਾਂ, ਪਿਓ ਤੇ ਪੁੱਤਰ ਦੋਨੋਂ ਦੌੜੇ ਦੌੜੇ ਆਏ। ਇੱਕ ਜਣਾ ਕਹਿੰਦਾ ਕਿ ਮੈਂ ਵੱਡਾ ਵਾਂ, ਪਿਓ ਕਹਿੰਦਾ ਮੈਂ ਵੱਡਾ ਵਾਂ, ਪਹਿਲੇ ਸ਼ਹੀਦੀ ਪਾਉਣ ਦਾ, ਗੁਰੂ ਦੇ ਹੱਥੋਂ ਗੋਲੀ ਖਾਣ ਦਾ ਮੇਰਾ ਹੱਕ ਹੈ। ਪੁੱਤਰ ਕਹਿੰਦਾ ਪਹਿਲੇ ਮੈਂ ਸੁਣਿਆ ਸੀ, ਮੈਂ ਇੱਥੇ ਪਹਿਲੇ ਪਹੁੰਚਿਆ, ਗੁਰੂ ਦੇ ਹੱਥੋਂ ਗੋਲੀ ਖਾਣ ਦਾ ਮੇਰਾ ਹੱਕ ਹੈ। ਸੋ ਅਜਿਹਾ ਪ੍ਰੇਮ ਜਿੱਥੇ ਆਪਾ ਸਮਰਪਣ ਵਾਲੀ ਭਾਵਨਾ ਹੋਵੇ, ਇਹੋ ਜਿਹਾ ਪ੍ਰੇਮ ਜਿਹੜਾ ਪ੍ਰਭੂ ਦੇ ਗੁਣ ਗਾਣ ਵਿੱਚੋਂ ਰਸ ਪ੍ਰਾਪਤ ਕਰਦਾ ਹੋਵੇ, ਉੱਥੇ ਵਾਦ ਵਿਵਾਦ ਦੀ ਬਹੁਤੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਸੋ ਸਾਨੂੰ ਲੋੜ ਹੈ ਕਿ ਅਸੀਂ ਪ੍ਰੇਮ ਦੇ ਨਾਲ ਬਾਣੀ ਪੜ੍ਹੀਏ। ਅਣਗਿਣਤ ਤੁਕਾਂ ਗੁਰਬਾਣੀ ਦੇ ਵਿੱਚ ਆਉਂਦੀਆਂ ਹਨ ਜਿੱਥੇ ਪ੍ਰੇਮ ਦੀ ਗੱਲ ਕੀਤੀ ਗਈ ਹੈ, ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਜਿਹੜਾ ਪ੍ਰੇਮ ਤੋਂ ਬਿਨਾਂ ਸਿਰਫ ਗਿਆਨ ਪ੍ਰਾਪਤ ਕਰਨ ਲਈ ਜਦੋਂ ਬਾਣੀ ਪੜ੍ਹੀ ਜਾਂਦੀ ਹੈ, ਤਾਂ ਗੁਰਬਾਣੀ ਕਹਿੰਦੀ, ਗਿਆਨਵੰਤ ਕੋ ਤਤ ਵਿਚਾਰ, ਅਵਰ ਕੇ ਬਹੁਤਾ ਪੜ੍ਹੇ ਉਠਾਵੈ ਭਾਰ। ਜਿਹੜਾ ਬਾਕੀ ਪੜ੍ਹਦੇ ਆ ਨਾ, ਉਹ ਸਾਰਾ ਭਾਰ ਉਠਾਉਣ ਵਾਲੀ ਗੱਲ ਹੈ। ਪ੍ਰੇਮ ਤੋਂ ਬਿਨਾਂ, ਸ਼ਰਧਾ ਤੋਂ ਬਿਨਾਂ ਜਦੋਂ ਅਸੀਂ ਪੜ੍ਹਦੇ ਹਾਂ ਤੇ ਭਾਰ ਉਠਾਉਣ ਵਾਲੀ ਗੱਲ ਹੈ। ਨਾਨਕ ਲੇਖੈ ਇੱਕ ਗੱਲ, ਗੁਰਬਾਣੀ ਸਾਰੀ ਪੜ੍ਹਨ ਦੀ ਗੱਲ ਕਰਦੀ ਹੈ, ਪਰ ਨਾਲ ਅਖੀਰ ਤੇ ਕੀ ਕਹਿੰਦੀ ਹੈ? ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਕ। ਜਦੋਂ ਹਉਮੈ ਵੱਸ ਹੋ ਕੇ ਅਸੀਂ ਇਹ ਸੋਚੀਏ ਕਿ ਮੈਂ ਦੂਜੇ ਨਾਲੋਂ ਆਪਣੇ ਆਪ ਨੂੰ ਵੱਡਾ ਵਿਦਵਾਨ ਸਾਬਤ ਕਰਨਾ ਹੈ, ਤਾਂ ਉਦੋਂ ਅੱਖਰਾਂ ਦੇ ਵਿੱਚ, ਭਾਵਨਾਵਾਂ ਦੇ ਵਿੱਚ, ਉਦੋਂ ਮੀਨਿੰਗਸ ਦੇ ਵਿੱਚ ਡਿਫਰੈਂਸ ਆਣੇ ਜ਼ਰੂਰੀ ਬਣ ਜਾਂਦੇ ਹਨ, ਕਿਉਂਕਿ ਆਪਣੇ ਆਪ ਨੂੰ ਦੂਜੇ ਤੋਂ ਉੱਚਾ ਦੱਸਣ ਦੀ ਭਾਵਨਾ ਹੈ ਜਿਹੜੀ, ਉਹ ਪ੍ਰਧਾਨ ਹੁੰਦੀ ਹੈ। ਜੈਨੂਇਨ ਜੇ ਦਿਮਾਗ ਦੇ ਵਿੱਚ ਗੱਲ ਜਦੋਂ ਆਉਂਦੀ ਹੈ, ਕੋਈ ਡਿਫਰੈਂਸ ਲੱਗਦਾ ਹੈ, ਤੇ ਜੈਨੂਇਨਲੀ ਬੈਠ ਕੇ ਉੱਥੇ ਹਉਮੈ ਨਹੀਂ ਹੁੰਦੀ, ਉੱਥੇ ਜਾਣਨ ਦੀ ਇੱਛਾ ਹੁੰਦੀ ਹੈ, ਉੱਥੇ ਢੁੱਚਦਾ ਡਾਹਣ ਲਈ ਸਵਾਲ ਨਹੀਂ ਪੁੱਛੇ ਜਾਂਦੇ, ਉੱਥੇ ਸੱਚਮੁੱਚ ਜਾਣਨ ਲਈ ਸਵਾਲ ਪੁੱਛੇ ਜਾਂਦੇ ਹਨ। ਜਦੋਂ ਸੱਚਮੁੱਚ ਗਿਆਨ ਪ੍ਰਾਪਤ ਕਰਨ ਦੇ ਲਈ ਸਵਾਲ ਪੁੱਛੇ ਜਾਣ, ਤਾਂ ਫੇਰ ਜਿਹੜੇ ਇਕਸਾਰਤਾ ਹੋਣ ਦਾ ਚਾਂਸ ਹੈ ਜਿਹੜਾ, ਬਹੁਤ ਘਟ ਜਾਂਦਾ ਹੈ। ਅਗਿਆਨ ਹੈ ਜਿਹੜਾ ਦੂਜੈ ਭਾਏ, ਉਸ ਦੂਜੇ ਭਾਏ, ਦੂਜੇ ਭਾਏ ਤੋਂ ਕੀ ਮਤਲਬ ਹੈ ਕਿ ਗੁਰੂ ਦੇ ਭਾਉ ਤੋਂ ਬਿਨਾਂ ਦੂਜਾ ਭਾਉ ਹੈ ਜਿਹੜਾ, ਦੂਜਾ ਭਾਉ ਕੀ ਹੈ? ਹਉਮੈ ਦਾ ਭਾਉ ਦੂਜਾ ਭਾਉ ਹੈ, ਲਾਲਚ ਦਾ ਭਾਉ ਦੂਜਾ ਭਾਉ ਹੈ। ਤੇ ਹਉਮੈ ਤੇ ਲਾਲਚ ਦੇ ਵੱਸ ਹੋ ਕੇ ਜਦੋਂ ਅਸੀਂ ਅਰਥ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਦੂਜੈ ਭਾਏ ਅਗਿਆਨ ਦੁਹੇਲਾ। ਦੂਜੇ ਭਾਏ ਵਿੱਚ ਜਦੋਂ ਦੂਜਾ ਭਾਉ ਜਦੋਂ ਅਸੀਂ ਉਹਦੇ ਵਿੱਚ ਪੈ ਜਾਂਦੇ ਹਾਂ ਤੇ ਅਗਿਆਨੀ ਬਣ ਜਾਂਦੇ ਹਾਂ। ਜਿੰਨੇ ਮਰਜ਼ੀ ਗਿਆਨੀ ਹੋਈਏ। ਗੁਰਬਾਣੀ ਤਾਂ ਇਹ ਵੀ ਕਹਿੰਦੀ ਹੈ ਕਿ ਜਿਹੜਾ ਇਕੱਲਾ ਵਿਦਵਤਾ ਦੱਸਦਾ ਹੈ ਨਾ, ਕਹਿੰਦੇ ਵਿਦਵਾਨ ਦੇ ਨਾਲ ਵਿਵੇਕਸ਼ੀਲ ਹੋਣਾ ਜ਼ਿਆਦਾ ਇੰਪੋਰਟੈਂਟ ਹੈ। ਹੁਣ ਵਿਵੇਕ ਕੀ ਹੈ? ਵਿਵੇਕ ਦਾਨ ਕੀ ਹੈ? ਵਿਵੇਕ ਸ਼ਬਦ ਦੋ ਸ਼ਬਦਾਂ ਤੋਂ ਬਣਿਆ, ਬਿਬ ਪਲੱਸ ਏਕ। ਬਿਬ ਦਾ ਮਤਲਬ ਦੋ ਤੇ ਏਕ ਦਾ ਮਤਲਬ ਇੱਕ। ਜਿਹੜਾ ਅਜਿਹੀ ਥਿੰਕਿੰਗ, ਅਜਿਹਾ ਵਿਚਾਰ, ਦਿਮਾਗ ਦੀ ਅਜਿਹੀ ਅਵਸਥਾ ਜਿਹੜੀ ਦੋ ਤੋਂ ਇੱਕ ਕਰ ਦੇਵੇ, ਉਹਨੂੰ ਵਿਵੇਕ ਕਹਿੰਦੇ ਨੇ। ਤੇ ਜੇ ਸਾਡੇ ਵਿੱਚ ਇੱਕ ਤੋਂ ਦੋ ਜਾਂ ਦੋ ਤੋਂ ਹੋਰ ਕਈ ਤਰ੍ਹਾਂ ਦੇ ਮੀਨਿੰਗ ਕੱਢ ਕੇ ਅਸੀਂ ਆਪਣੀ ਮਰਜ਼ੀ ਦੇ ਨਾਲ ਆਪਣੀ ਹਉਮੈ ਵਿੱਚ ਆ ਕੇ ਅਸੀਂ ਹੋਰ ਹੋਰ ਮੀਨਿੰਗ ਕੱਢੀਏ ਤਾਂ ਇਕਸਾਰਤਾ ਨਹੀਂ ਆ ਸਕਦੀ। ਤੋ ਸਭ ਤੋਂ ਵੱਡੀ ਗੱਲ ਹੈ ਕਿ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਨਿਮਰਤਾ ਵਾਲੀ ਭਾਵਨਾ ਦੇ ਨਾਲ, ਆਪਣਾ ਆਪ ਸਮਰਪਣ ਕਰਕੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਵਾਦ ਵਿਵਾਦ ਦਾ ਚਾਂਸ ਬਹੁਤ ਘੱਟ ਜਾਂਦਾ ਹੈ। ਤੇ ਜੇ ਪ੍ਰੇਮ ਨਹੀਂ ਹੈ ਤੇ ਫਿਰ ਅਸੀਂ ਹੁਣੇ ਦੱਸਿਆ ਹੈ, ਹੁਣੇ ਗੱਲ ਕੀਤੀ ਹੈ ਕਿ 52 ਅੱਖਰ ਜੋੜੇ ਆਣ, ਸਕਿਆ ਨਾ ਅੱਖਰ ਏਕ ਪਛਾਣ। 52 ਅੱਖਰ ਤੇ ਪੜ੍ਹ ਲਏ, ਪਰ ਇੱਕ ਸ਼ਬਦ ਦੀ ਜਿਹੜੀ ਇੱਕ ਗੱਲ ਸੀ, ਇੱਕ ਜਿਹੜੀ ਤੱਤ ਦੀ ਗੱਲ ਸੀ, ਉਹ ਅਸੀਂ ਨਹੀਂ ਪਹਿਚਾਨ ਸਕੇ। ਉਹ ਜਦੋਂ ਅਸੀਂ ਨਹੀਂ ਪਹਿਚਾਨ ਸਕਦੇ, ਦੂਜੇ ਭਏ ਵਿੱਚ ਆ ਜਾਂਦੇ ਹਾਂ, ਤਾਂ ਫੇਰ ਜਿੰਨੇ ਮੂੰਹ ਉਨੀਆਂ ਗੱਲਾਂ, ਜਿੰਨੇ ਦਿਮਾਗ ਉਨੀਆਂ ਗੱਲਾਂ। ਆਲੋਚਨਾਤਮਕ ਵਿਧੀ ਦੇ ਨਾਲ, ਆਲੋਚਨਾਤਮਕ ਵਿਧੀ ਦੇ ਨਾਲ ਪੜ੍ਹਨਾ ਹੈ ਜਦੋਂ ਕੁਐਸਚਨ ਆਉਂਦੇ ਨੇ, ਪਰ ਆਲੋਚਨਾ ਨੂੰ ਆਪਣੇ ਉੱਤੇ ਭਾਰੂ ਨਹੀਂ ਹੋਣ ਦੇਣਾ ਚਾਹੀਦਾ। ਭਾਰੂ ਕੀ ਚੀਜ਼ ਹੋਣੀ ਹੈ? ਸ਼ਰਧਾ, ਪ੍ਰੇਮ ਤੇ ਬਾਣੀ ਦਾ ਰਸ। ਸੋ ਅਸੀਂ ਜਦੋਂ ਵਿਵੇਕ ਬੁੱਧ ਦੇ ਨਾਲ ਪੜ੍ਹਦੇ ਹਾਂ ਤਾਂ ਹਰ ਬਿਨ ਅਵਰ ਨ ਕੋਈ, ਗੁਰ ਪ੍ਰਸਾਦੀ ਬੁਝਿਆ ਜਾਂ ਦੇਖਾਂ ਹਰ ਸੋਈ। ਗੁਰੂ ਦੀ ਕਿਰਪਾ ਦੇ ਨਾਲ ਫਿਰ ਜਿੱਥੇ ਵੀ ਸਾਨੂੰ ਨਜ਼ਰ ਆਉਂਦਾ ਹੈ, ਉੱਥੇ ਬਾਣੀ ਦੇ ਅਰਥ ਹਨ ਜਿਹੜੇ ਉਹ ਬਹੁਤ ਅਲੱਗ-ਅਲੱਗ ਨਹੀਂ ਨਜ਼ਰ ਆਉਣਗੇ, ਕਿਉਂਕਿ ਭਾਵਨਾ ਪ੍ਰੇਮ ਦੀ ਹੈ। ਕਰੋ ਵਿਵੇਕ ਸੰਤ ਜਨ ਭਾਈ, ਖੋਜ ਹਿਰਦੈ ਦੇਖ ਢੰਢੋਲੀ। ਜਿਹੜਾ ਵਿਵੇਕੀ ਹੈ ਉਹ ਆਪਾ ਖੋਜਦਾ ਹੈ, ਆਪਣੇ ਅੰਦਰੋਂ ਖੋਜੋ, ਖੋਜ ਹਿਰਦੈ ਦੇਖ ਢੰਢੋਲੀ, ਆਪਣੇ ਆਪ ਦੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਅਸੀਂ ਆਪਣੇ ਮੂਲ ਨੂੰ ਪਛਾਣਨ ਲਈ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਆਪਣੇ ਅੰਤਰ ਵਿਵੇਕ ਸਦਾ ਆਪ ਵਿਚਾਰੇ, ਅੰਤਰਮੁਖੀ ਹੋ ਕੇ ਪੜ੍ਹੀਏ ਜਦੋਂ, ਤਾਂ ਸਾਨੂੰ ਗੁਰਬਾਣੀ ਵਿੱਚੋਂ ਅਰਥ ਆਪੇ ਹੀ ਮਿਲ ਜਾਂਦੇ ਹਨ। ਅੰਤਰ ਵਿਵੇਕ ਸਦਾ ਆਪ ਵਿਚਾਰੇ, ਗੁਰ ਸਬਦੀ ਗੁਣ ਗਾਵਣਿਆ।
ਜਦੋਂ ਆਪਣੇ ਆਪ ਨੂੰ ਵਿਚਾਰਨ ਲੱਗ ਜਾਈਏ, ਆਪਣਾ ਮੂਲ ਪਛਾਣਨ ਦੀ ਕੋਸ਼ਿਸ਼ ਕਰੀਏ, ਤਾਂ ਬਹੁਤ ਚਾਂਸ ਘੱਟ ਹੈ ਕਿ ਤੁਹਾਡਾ ਵਾਦ ਵਿਵਾਦ ਪੈਦਾ ਹੋਏ। ਜੇ ਵਾਦ ਵਿਵਾਦ ਪੈਦਾ ਹੋਏਗਾ ਵੀ, ਵਿਵਾਦ ਪੈਦਾ ਹੋਏਗਾ, ਪਰ ਉਹ ਵਾਦ ਵਿਵਾਦ ਨਹੀਂ ਬਣੇਗਾ। ਡਿਫਰੈਂਸ ਆਫ ਓਪੀਨੀਅਨ ਪੈਦਾ ਹੋਏਗਾ, ਪਰ ਵਾਦ ਵਿਵਾਦ ਨਹੀਂ ਪੈਦਾ ਹੋਏਗਾ। ਸੋ ਧਨਵੰਤਾ ਜਿਸ ਬੁੱਧ ਵਿਵੇਕ, ਸੋ ਵਿਵੇਕ ਤੇ ਪ੍ਰੇਮ ਤੇ ਰਸ, ਬਾਣੀ ਨੂੰ ਰਸ ਲੈ ਕੇ ਗਾਣਾ, ਇਹ ਤਿੰਨ ਚੀਜ਼ਾਂ ਹਨ। ਜਦੋਂ ਇਸ ਭਾਵਨਾ ਦੇ ਨਾਲ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ, ਤੇ ਬਹੁਤ ਘੱਟ ਚਾਂਸ ਹੈ ਕਿ ਅਸੀਂ ਬਹੁਤੇ ਇੱਧਰ ਉੱਧਰ ਜਾਈਏ, ਅਸੀਂ ਤੱਤ ਤੱਕ ਪਹੁੰਚ ਜਾਵਾਂਗੇ। ਸੋ ਮੈਂ ਇੱਥੇ ਇੱਕ ਹੋਰ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ। ਭਾਈ ਜੀਵਨ ਸਿੰਘ ਜੀ ਉੱਥੇ ਕੈਨੇਡਾ, ਅਮਰੀਕਾ ਵਿੱਚ ਕਾਫੀ ਦੇਰ ਵਿਚਰਦੇ ਰਹੇ ਹਨ। ਹੁਣ ਉਹ ਇਸ ਸੰਸਾਰ ਵਿੱਚ ਨਹੀਂ ਹਨ। ਉਹਨਾਂ ਦੀ ਸੰਗਤ ਕਰਨ ਦਾ ਮੈਨੂੰ ਕਾਫੀ ਮੌਕਾ ਮਿਲਿਆ। ਉਹ ਘੰਟਾ 2 ਘੰਟੇ ਵੀ ਕੀਰਤਨ ਕਰਦੇ ਸੀ ਤਾਂ ਇੱਕ ਸਬਜੈਕਟ ਲੈ ਲੈਂਦੇ ਸੀ, ਉਸ ਸਬਜੈਕਟ ਨੂੰ ਕੀਰਤਨ ਦੇ ਵਿੱਚ ਪੂਰੀ ਤਰ੍ਹਾਂ ਐਕਸਪਲੇਨ ਕਰ ਦਿੰਦੇ ਸੀ। ਹਰ ਤੁਕ ਨੂੰ ਉਹਨਾਂ ਨੇ ਗੁਰਬਾਣੀ ਦੇ ਨਾਲ ਹੀ ਐਕਸਪਲੇਨ ਕਰ ਦੇਣਾ। ਇਹ ਜਿਹੜਾ ਉਹਨਾਂ ਦਾ ਕੀਰਤਨ ਸੀ, ਇਹ 2 ਘੰਟੇ ਦਾ ਕੀਰਤਨ ਆਪਣੇ ਆਪ ਵਿੱਚ ਇੱਕ ਐਸੇ ਹੁੰਦਾ ਸੀ। ਸੋ ਉਹਦੇ ਲਈ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਜਿੰਨੀ ਦੇਰ ਤੱਕ ਗੁਰਬਾਣੀ ਆਧਾਰ ਨਹੀਂ ਬਣੇਗੀ, ਗੁਰਬਾਣੀ ਨਾਲ ਅਸੀਂ ਨਹੀਂ ਜੁੜਾਂਗੇ, ਉਨੀ ਦੇਰ ਤੱਕ ਇਹ ਅਵਸਥਾ ਤੇ ਇੰਨੀ ਸਟੱਡੀ ਕਰਨੀ ਪੋਸੀਬਲ ਨਹੀਂ ਹੈ। ਅਸੀਂ ਕਰਦੇ ਹਾਂ ਕਿ ਦੋ ਚਾਰ ਕਿਤਾਬਾਂ ਪੜ੍ਹ ਲਈਆਂ, ਗੁਰਬਾਣੀ ਵੀ ਨਹੀਂ ਪੜ੍ਹਦੇ। ਬਹੁਤੇ ਲੋਕ ਗੁਰਬਾਣੀ ਵੀ ਨਹੀਂ ਪੜ੍ਹਦੇ। ਗੁਰਬਾਣੀ ਵਿੱਚੋਂ ਅਰਥ ਲੱਭਣ ਦਾ ਕੀ ਹੈ, ਪੰਜ ਚਾਰ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹੀਆਂ, ਜੋ ਕਿਸੇ ਨੇ ਜੋ ਦੱਸਿਆ ਉਹ ਦੱਸ ਦਿੱਤਾ। ਉਹਦੇ ਨਾਲ ਜਿਸਨੇ ਇੱਕ ਨੇ ਇੱਕ ਕਿਤਾਬ ਪੜ੍ਹੀ ਹੈ, ਉਹਨੇ ਉਹ ਮੀਨਿੰਗ ਦੱਸ ਦਿੱਤੇ, ਦੂਸਰੇ ਨੇ ਦੂਸਰੀ ਕਿਤਾਬ ਪੜ੍ਹੀ, ਉਹਨਾਂ ਨੇ ਉਹ ਮੀਨਿੰਗ ਦੱਸ ਦਿੱਤੇ। ਸੋ ਜਿੰਨੀ ਦੇਰ ਤੱਕ ਅਸੀਂ ਗੁਰਬਾਣੀ ਦੇ ਵਿੱਚੋਂ ਦੀ ਸ਼ਬਦ ਦਾ ਅਰਥ ਨਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਗੁਰਬਾਣੀ ਦਾ ਵਿਲੱਖਣਤਾ ਇਹ ਹੈ ਕਿ ਗੁਰਬਾਣੀ ਕਿਤਨੇ ਕੁਐਸਚਨ ਆਉਂਦੇ ਹਨ। ਪ੍ਰੋਫੈਸਰ ਮਨਜੀਤ ਸਿੰਘ ਨੇ ਇੱਕ ਕਿਤਾਬ ਲਿਖੀ ਹੈ ਗੋਜ ਰਤਨ, ਜਿਹਦੇ ਚ ਉਹਨਾਂ ਨੇ 400 ਤੇ ਸ਼ਾਇਦ ਉਸ ਤੋਂ ਵੀ ਵੱਧ ਉਹਨਾਂ ਨੇ ਕੁਐਸਚਨ ਦੱਸੇ ਹਨ ਕਿ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਦੇ ਵਿੱਚ ਜਿਵੇਂ ਇਹ ਕੁਐਸਚਨ ਪੁੱਛਿਆ ਗਿਆ, ਜਿਵੇਂ ਕਿਵ ਸਚਿਆਰਾ ਹੋਈਐ, ਇਹ ਸਾਰਿਆਂ ਨੂੰ ਤੁਕ ਪਤਾ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਨਾਲ ਹੀ ਜਵਾਬ ਆ ਗਿਆ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸੋ ਇਹਦੇ ਵਿੱਚ ਕੋਈ ਵਿਚਾਰ ਵਾਲੀ, ਕੋਈ ਵਾਦ ਵਿਵਾਦ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ। ਅੱਗੋਂ ਕੀ ਆਂਦਾ? ਹੁਕਮ ਦੀ ਵਿਆਖਿਆ ਆ ਗਈ, ਹੁਕਮ ਦੀ ਵਿਆਖਿਆ ਕਰ ਦਿੱਤੀ। ਤੇ ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਕੀ ਬੋਲੀਏ ਕਿ ਅਕਾਲ ਪੁਰਖ ਨਾਲ ਤੁਹਾਡਾ ਪਿਆਰ ਬਣ ਜਾਏ, ਤੇ ਅੱਗੋਂ ਹੀ ਜਵਾਬ ਆ ਗਿਆ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਅਸੀਂ ਵਿਚਾਰ ਨਹੀਂ ਕਰਨੀ, ਅਸੀਂ ਵਡਿਆਈ ਵਿਚਾਰ ਕਰਨੀ ਹੈ। ਵਡਿਆਈ ਵਿਚਾਰ ਦਾ ਮਤਲਬ ਗੁਰੂ ਦੀ ਸਿਫਤ ਕਰਨੀ ਹੈ, ਗੁਰੂ ਤੇ ਸ਼ੱਕ ਨਹੀਂ ਕਰਨਾ, ਗੁਰੂ ਦੀਆਂ ਗੱਲਾਂ ਤੇ ਸ਼ੱਕ ਨਹੀਂ ਕਰਨਾ। ਇਹ ਅੰਧ ਵਿਸ਼ਵਾਸ ਦੀ ਵੀ ਸਿੱਖੀ ਵਿੱਚ ਥਾਂ ਨਹੀਂ ਹੈ। ਵਿਵੇਕ ਦੀ ਗੱਲ ਤੇ ਗੁਰੂ ਸਾਹਿਬ ਨੇ ਕੀਤੀ ਹੈ, ਪਰ ਜਿਹੜੇ ਜੈਨੂਇਨ ਡਾਊਟਸ ਆਉਂਦੇ ਨੇ, ਉਹਨਾਂ ਜੈਨੂਇਨ ਡਾਊਟਸ ਨੂੰ ਇਹ ਫੇਥ ਰੱਖ ਕੇ ਗੁਰੂ ਤੇ, ਜਿਵੇਂ ਵਿਸਾਹ ਦਾਨ, ਭਰੋਸਾ ਦਾਨ। ਪਹਿਲਾਂ ਤੇ ਗੁਰੂ ਹੈ ਸਾਡਾ, ਤੇ ਦੂਜਾ ਫਿਰ ਭਰੋਸਾ ਹੈ ਕਿ ਉਹਨੇ ਜੋ ਕਿਹਾ ਹੈ ਉਹ ਠੀਕ ਕਿਹਾ। ਜਿੰਨੀ ਦੇਰ ਤੱਕ ਇਹ ਭਰੋਸਾ ਨਹੀਂ ਆਉਂਦਾ, ਜੋ ਕਿਹਾ ਹੈ ਉਹ ਠੀਕ ਕਿਹਾ, ਉਨੀ ਦੇਰ ਤੱਕ ਜੋ ਇਹ ਡਿਫਰੈਂਸਸ ਆਉਂਦੇ ਹੀ ਰਹਿਣਗੇ, ਸ਼ੱਕ ਸ਼ੁਬਾ ਬਣਦੇ ਹੀ ਰਹਿਣਗੇ। ਸੋ ਇਹ ਇਸ ਤਰੀਕੇ ਨਾਲ ਬਾਣੀ ਪੜ੍ਹਨ ਦੀ ਲੋੜ ਹੈ। ਗੁਰਬਾਣੀ ਤੇ ਕੀ ਕਹਿੰਦੀ ਹੈ? ਕਹੁ ਕਬੀਰ ਮੈਂ ਸੋ ਗੁਰ ਪਾਇਆ, ਜਿਸ ਕਾ ਨਾਉ ਵਿਵੇਕੋ। ਸਾਡਾ ਤੇ ਗੁਰੂ ਹੀ ਵਿਵੇਕ ਵਾਲਾ, ਗੁਰੂ ਹੀ ਉਜਵਲ ਮਤ ਵਾਲਾ ਹੈ। ਕਹਿੰਦੇ ਕਿ ਵਿਦਵਾਨ ਹੋਣ ਨਾਲੋਂ ਵਿਵੇਕੀ ਹੋਣਾ ਜ਼ਿਆਦਾ ਜ਼ਰੂਰੀ ਹੈ। ਵਿਦਵਾਨ ਤੇ ਆਪਣੀ ਲੱਗੇ ਰਹਿੰਦੇ ਹਨ ਕਿ ਮੈਂਟਲ ਜਿਮਨਾਸਟਿਕਸ ਜਿਸ ਨੂੰ ਕਹਿੰਦੇ ਆ, ਇੰਟੈਲੈਕਚੁਅਲ, ਦਿਮਾਗ ਵਿੱਚੋਂ ਇੱਕ ਗੱਲ ਕੱਢੀ, ਦੂਸਰੀ ਗੱਲ ਕੱਢੀ, ਇੱਕ ਟੁੱਚਰ ਪਾਈ, ਦੂਜੀ ਟੁੱਚਰ ਪਾਈ, ਪਰ ਵਿਦਵਾਨ ਹੋਣ ਨਾਲੋਂ ਵਿਵੇਕੀ ਹੋਣਾ ਜ਼ਰੂਰੀ ਹੈ। ਵਿਵੇਕ ਗੁਰੂ, ਗੁਰੂ ਸਮਦਰਸੀ।
ਭੈਣ ਜੀ, ਭੈਣ ਜੀ, ਆਪਾਂ 2 ਮਿੰਟ।
ਸਮਾਂ ਹੋ ਗਿਆ ਜੀ? ਸਮਾਂ ਹੋ ਗਿਆ ਜੀ?
2 ਮਿੰਟ ਹੋਰ ਹੈ।
ਠੀਕ ਹੈ ਜੀ। ਵਿਵੇਕ ਗੁਰੂ, ਗੁਰੂ ਸਮਦਰਸੀ, ਤਿਸ ਮਿਲੀਏ ਸੰਕ ਉਤਾਰੇ। ਵਿਵੇਕੀ ਗੁਰੂ ਨੂੰ ਮਿਲਾਂਗੇ ਤੇ ਉਹਨੂੰ ਮਿਲ ਕੇ ਸਾਰੇ ਸ਼ੰਕੇ, ਸਾਰੇ ਸ਼ੱਕ ਸ਼ੁਬਾ ਦੂਰ ਹੋ ਜਾਣਗੇ। ਸੋ ਆਪਣੇ ਸ਼ੰਕੇ ਜੇ ਦੂਰ ਕਰਨੇ ਹਨ ਤਾਂ ਹੋਰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਉਹ ਗੁਰੂ, ਵਿਵੇਕੀ ਗੁਰੂ ਦੇ ਕੋਲ ਹੀ ਜਾਓ, ਉਹਦੇ ਕੋਲੋਂ ਹੀ ਕੁਐਸਚਨ ਪੁੱਛੋ। ਗੁਰਬਾਣੀ ਨੂੰ ਪ੍ਰੇਮ ਨਾਲ ਸੋਚ ਵਿਚਾਰ ਕੇ ਗੁਰਬਾਣੀ ਦੇ ਵਿੱਚੋਂ ਹੀ ਅਰਥਾਂ, ਸ਼ਬਦਾਂ, ਕੁਐਸਚਨ ਜਿਹੜੇ ਮਨ ਵਿੱਚ ਪੈਦਾ ਹੋਣ, ਉਹਨਾਂ ਦੇ ਅਰਥ ਲੱਭੇ ਜਾਣ, ਤਾਂ ਹੀ ਇਹ ਜਿਹੜੀ ਸ਼ੱਕ ਸ਼ੁਬਾ ਵਾਲੀ ਜਿਹੜੀ ਅਵਸਥਾ ਹੈ, ਮਾਨਸਿਕ ਅਵਸਥਾ ਹੈ, ਉਹ ਦੂਰ ਹੋ ਸਕਦੀ ਹੈ, ਤਾਂ ਹੀ ਇਕਸਾਰਤਾ ਆ ਸਕਦੀ ਹੈ। ਤੇ ਵੈਸੇ ਤਾਂ ਮੈਂ ਪਹਿਲੇ ਕਿਹਾ ਕਿ ਇਕਸਾਰਤਾ ਜਦੋਂ ਸ਼ੱਕ ਦੀ ਭਾਵਨਾ ਨਾਲ ਗੱਲ ਕੁਐਸਚਨ ਕੀਤੇ ਜਾਣ, ਫਿਰ ਇਕਸਾਰਤਾ ਨਹੀਂ ਆ ਸਕਦੀ। ਜਦੋਂ ਜੈਨੂਇਨ ਡਾਊਟ ਹੋਏ ਤਾਂ ਫਿਰ ਉਹ ਰਿਮੂਵ ਹੋ ਜਾਂਦਾ, ਉਹਦੇ ਵਿੱਚ ਇਕਸਾਰਤਾ ਆ ਜਾਂਦੀ ਹੈ। ਤੇ ਦੂਸਰੀ, ਹਰ ਇੱਕ ਦੀ ਆਪਣੀ ਅਧਿਆਤਮਕ ਅਵਸਥਾ ਹੈ। ਅਧਿਆਤਮਕ ਅਵਸਥਾ ਦੇ ਹਿਸਾਬ ਨਾਲ ਅੱਜ ਮੈਂ ਇੱਕ ਸ਼ਬਦ ਪੜ੍ਹਿਆ, ਮੇਰੇ ਮਨ ਦੀ ਅਵਸਥਾ ਇੱਕ ਤਰ੍ਹਾਂ ਦੀ ਹੈ, ਮੈਨੂੰ ਉਸ ਤਰ੍ਹਾਂ ਦੇ ਮੀਨਿੰਗ ਸਮਝ ਆਉਣਗੇ। ਕੱਲ੍ਹ ਮੇਰੀ ਅਧਿਆਤਮਕ ਅਵਸਥਾ, ਮੇਰੀ ਮਾਨਸਿਕ ਅਵਸਥਾ ਕਿਸੇ ਹੋਰ ਪਾਸੇ ਹੈ, ਤੁਰ ਪਈ ਹੈ, ਤਾਂ ਉਸ ਤਰ੍ਹਾਂ ਦੇ ਮੀਨਿੰਗ। ਪਰ ਗੋਝ ਰਤਨ ਗੁਰਬਾਣੀ ਵਿੱਚੋਂ ਹੀ ਲੱਭਣ ਦੀ ਲੋੜ ਹੈ। ਗੁਰਬਾਣੀ ਨੂੰ ਵਿਵੇਕ ਬੁੱਧ ਦੇ ਨਾਲ ਸਮਝਣ ਦੀ ਲੋੜ ਹੈ। ਆਪ ਵਿਚਾਰੇ ਸੋ ਗਿਆਨੀ ਹੋਏ। ਹੰਸ ਬਿਰਤੀ ਜਿਹੜੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਵੇ। ਹੰਸ ਬਿਰਤੀ ਦੇ ਨਾਲ ਸਾਨੂੰ ਗੁਰਬਾਣੀ ਪੜ੍ਹਨ ਦੀ ਲੋੜ ਹੈ। ਹੰਸ ਬਿਰਤੀ ਕਰਨ ਦੇ ਨਾਲ ਹਮੇਸ਼ਾ ਸਾਰੇ ਸ਼ੱਕ ਸ਼ੁਬਾ ਦੂਰ ਹੋ ਜਾਣਗੇ ਅਤੇ ਇਕਸਾਰਤਾ, ਕਾਫੀ ਹੱਦ ਤੱਕ ਇਕਸਾਰਤਾ ਆ ਸਕਦੀ ਹੈ, ਕਿਉਂਕਿ ਅਧਿਆਤਮਕ ਅਵਸਥਾ ਸਾਰਿਆਂ ਦੀ ਇੱਕੋ ਨਹੀਂ, ਸੋ ਇੱਕੋ ਇੱਕੋ ਜਵਾਬ ਆਉਣਾ ਪੋਸੀਬਲ ਨਹੀਂ। ਪਰ ਜਿਹੜੇ ਜਾਣ ਕੇ ਸ਼ੱਕ ਕ੍ਰੀਏਟ ਕਰਨੇ ਆਪਣੀ ਹਉਮੈ ਨੂੰ ਪੱਠੇ ਪਾਉਣ ਲਈ, ਇਹ ਦੱਸਣ ਲਈ ਕਿ ਮੈਂ ਨਵੀਂ ਗੱਲ ਦੱਸੀ ਹੈ, ਉਹ ਅਵੋਇਡ ਕੀਤਾ ਜਾਏ ਤਾਂ ਜ਼ਰੂਰੀ ਹੈ ਕਿ ਸਾਡੇ ਇਕਸਾਰਤਾ ਬਹੁਤ ਹੱਦ ਤੱਕ ਆ ਸਕਦੀ ਹੈ। ਹੋਈਆਂ ਗਲਤੀਆਂ ਦੀ ਖਿਮਾ। ਇੰਨੀਆਂ ਕੁ ਗੱਲਾਂ ਕਰਨੀਆਂ ਸੀ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।